ਗੁਰਦੁਆਰਾ ਸ੍ਰੀ ਬੰਦਾ ਘਾਟ ਸਾਹਿਬ, ਜੋ ਕਿ ਨੰਦੇੜ ਸਾਹਿਬ ਵਿਖੇ ਬਣਿਆ, ਇਸ ਦਾ ਇਤਿਹਾਸ ਆ ਜੀ। ਪੁੰਛ, ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਇੱਕ ਨਗਰ ਸੀ ਰਜੌਰੀ, ਜਿੱਥੇ ਕਿ ਭਾਰਤਵਾਸ ਰਾਜਪੂਤ ਰਾਮਦੇਵ ਦੇ ਘਰ ਇੱਕ ਲਛਮਣ ਦਾਸ ਦਾ ਜਨਮ ਹੋਇਆ, ਯਾਨੀ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਹੋਇਆ। ਇਹਨਾਂ ਨੇ ਬਹੁਤ ਸਮਾਂ ਸ਼ਿਕਾਰ ਵੀ ਖੇਡਿਆ। ਸ਼ਿਕਾਰ ਕਰਦਿਆਂ ਕਰਦਿਆਂ ਇੱਕ ਦਿਨ ਇਹਨਾਂ ਨੇ ਗਰਭਵਤੀ ਹਿਰਨੀ ਨੂੰ ਸ਼ਿਕਾਰ ਬਣਾਇਆ, ਉਸ ਦੇ ਤੀਰ ਮਾਰਿਆ ਜਦੋਂ ਤੇ ਉਸ ਦੀ ਹੱਤਿਆ ਹੋ ਗਈ, ਮੌਤ ਹੋ ਗਈ। ਔਰ ਉਹ ਜਿਹੜੀ ਹਿਰਨੀ ਸੀਗੀ ਉਹ ਗਰਭਵਤੀ ਸੀਗੀ। ਗਰਭਵਤੀ ਹੋਣ ਦੇ ਕਾਰਨ ਇਹਨਾਂ ਨੇ ਜਿਹੜਾ ਲਛਮਣ ਦਾਸ ਨੇ ਆਪਣਾ ਇਹ ਜਿਹੜਾ ਸ਼ਿਕਾਰ ਕਰਨ ਵਾਲਾ ਕੰਮ ਸੀਗਾ ਉਹ ਛੱਡ ਦਿੱਤਾ ਔਰ ਵਿਰਾਗ ਪੁਣੇ ਵਿੱਚ ਚਲ ਗਿਆ। ਵਿਰਾਗੀ ਦੇ ਵਿੱਚ ਭਗਤੀ ਕਰਨ ਲੱਗ ਪਿਆ। ਭਗਤੀ ਕਰਦਿਆਂ ਕਰਦਿਆਂ ਉਹਨਾਂ ਨੂੰ ਕੁਛ ਸਮੇਂ ਬਾਅਦ ਇੱਕ ਤਾਂਤਰਿਕ ਬਾਬਾ ਮਿਲਿਆ, ਜਿਸ ਤੋਂ ਇਹਨਾਂ ਨੇ ਆਪਣੀ ਜੋਗੀ ਅਘੋਰਨਾਥ ਦੇ ਨਾਲ ਮੁਲਾਕਾਤ ਕੀਤੀ। ਅਘੋਰਨਾਥ ਨੇ ਇਹਨਾਂ ਨੂੰ ਰਿੱਧੀਆਂ ਸਿੱਧੀਆਂ ਦਾ ਜਿਹੜਾ ਇਹ ਪੂਰਾ ਜਿਹੜਾ ਵਿੱਦਿਆ ਵਾ ਉਹ ਇਹਨਾਂ ਨੂੰ ਸਿਖਾਈ। ਉਸ ਤੋਂ ਬਾਅਦ ਤੰਤਰ ਮੰਤਰ ਕਰਨ ਲੱਗਿਆ। ਉਸ ਤੋਂ ਬਾਅਦ ਚਲਦਿਆਂ ਚਲਦਿਆਂ ਇਹਨਾਂ ਦਾ ਨਾਮ ਜਿਹੜਾ ਆ ਲਛਮਣ ਦਾਸ ਤੋਂ ਮਾਧੋ ਦਾਸ ਰੱਖਿਆ ਗਿਆ। ਜਦੋਂ ਮਾਧੋ ਦਾਸ ਗੋਦਾਵਰੀ ਦੇ ਕੰਢੇ ਆਣ ਕੇ ਇੱਥੇ ਆਪਣੀ ਭਗਤੀ ਦੇ ਵਿੱਚ ਲੀਨ ਹੋ ਗਏ, ਨਾਲ ਆਪਣੀ ਕੁਟੀਆ ਪਾ ਕੇ ਕੱਖਾਂ ਦੀ ਕੁੱਲੀ ਬਣਾ ਕੇ ਇੱਥੇ ਰਹਿਣ ਲੱਗੇ। ਉਸ ਤੋਂ ਬਾਅਦ ਜਿਹੜਾ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਪਹੁੰਚਦੇ ਨੇ। ਇਹਨੇ ਪੂਰਾ ਯਤਨ ਕੀਤਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਿਹੜਾ ਆ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਆਪਣੇ ਵੱਸ ਦੇ ਵਿੱਚ ਕਰ ਲਵਾਂ, ਪਰ ਉਹ ਅਜਿਹਾ ਨਹੀਂ ਕਰ ਸਕਿਆ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਨੂੰ ਕਿਹਾ ਕਿ ਤੂੰ ਆਪਣੇ ਮਾਧੋ ਦਾਸ, ਤੇਰਾ ਨਾਮ ਜਿਹੜਾ ਆ ਲਛਮਣ ਦਾਸ ਸੀਗਾ, ਤੂੰ ਇੱਕ ਹਿਰਨੀ ਦਾ ਸ਼ਿਕਾਰ ਕਰਨ ਗਿਆ ਸੀ ਔਰ ਹਿਰਨੀ ਦੇ ਸ਼ਿਕਾਰ ਤੋਂ ਤੂੰ ਪ੍ਰਭਾਵਿਤ ਹੋ ਗਿਆ, ਤੇਰੀਆਂ ਅੱਖਾਂ ਨਮ ਹੋ ਗਈਆਂ, ਤੂੰ ਜਿਹੜਾ ਇਸ ਚੀਜ਼ ਨੂੰ ਮੁੜ ਕੇ ਛੱਡ ਚੁੱਕਾ, ਮੁੜ ਕੇ ਤੂੰ ਮਾਧੋ ਦਾਸ ਵਿਰਾਗੀ ਬਣਿਆ ਔਰ ਵਿਰਾਗ ਤੋਂ ਅੱਜ ਬੰਦਿਆਂ ਵਾਲੇ ਕੰਮ ਕਰ, ਤੂੰ ਕੌਮ ਨੂੰ ਤਾਰਨ ਵਾਸਤੇ ਆਇਆ, ਤੂੰ ਅੱਜ ਤੋਂ ਜਿਹੜਾ ਤੇਰਾ ਨਾਮ ਹੈ ਬੰਦਾ ਸਿੰਘ ਬਹਾਦਰ ਰੱਖਿਆ ਜਾਊਗਾ। ਔਰ ਇਸ ਨੂੰ ਪੰਜ ਤੀਰ ਦੇ ਕੇ ਪੰਜਾਬ ਵੱਲ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ ਗਿਆ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ। ਔਰ ਇਸ ਨੇ ਫਿਰ ਤੁਹਾਨੂੰ ਪਤਾ ਹੀ ਅੱਗੇ ਦਾ ਇਤਿਹਾਸ, ਜਿਹੜੀ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ। ਇਹ ਉਹ ਅਸਥਾਨ ਹੈ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਫੋਟੋ ਲੱਗੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਆ ਪੰਜ ਤੀਰ ਦੇ ਰਹੇ ਨੇ ਔਰ ਫਿਰ ਇਸ ਨੂੰ ਪੰਜਾਬ ਵੱਲ ਤੋਰਦੇ ਨੇ। ਸੋ ਅੱਗੇ ਦਾ ਇਤਿਹਾਸ ਆਪਾਂ ਤੁਹਾਨੂੰ ਫੇਰ ਦੱਸਦੇ ਹਾਂ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਪਦੀ ਤਵੀ, ਤੱਤੀ ਰੇਤ, ਉਬਲਦੀ ਦੇਗ, ਮੁਰਤਜ਼ਾ ਖਾਨ ਨੇ ਗੁਰੂ ਅਰਜਨ ਦੇਵ ਜੀ ਨੂੰ ਅਕਹਿ ਤੇ ਅਸਹਿ ਤਸੀਹੇ ਦਿੱਤੇ। ਸਾਈਂ ਮੀਆਂ ਮੀਰ ਤੜਪ ਉੱਠਿਆ, ਪਰ ਗੁਰੂ ਅਰਜਨ ਦੇਵ ਜੀ ਦੇ ਮੁਖ ਤੇ ਇਹੀ ਵਾਕ ਸੀ। ਸਾਂਝੀਵਾਲਤਾ ਦੇ ਮਹਾਨ ਮਾਰਗ ਨੂੰ ਜੁਗਾਂ ਜੁਗਾਂ ਲਈ ਰੁਸ਼ਨਾਉਣ ਵਾਲੇ ਗੁਰੂ ਅਰਜਨ ਦੇਵ ਜੀ ਨੂੰ ਇਤਿਹਾਸ ਸ਼ਹੀਦਾਂ ਦੇ ਸਰਤਾਜ ਕਹਿ ਕੇ ਯਾਦ ਕਰਦਾ ਹੈ।
ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੇ।
ਸੰਗਤ ਜੀ, ਆ ਬੌਲੀ ਸਾਹਿਬ ਆ ਜੀ, ਨਾਨਕ ਝੀਰੇ ਗੁਰਦੁਆਰਾ ਸਾਹਿਬ ਕਰਨਾਟਕਾ ਦੇ ਵਿੱਚ। ਸੋ ਜਦੋਂ ਚਾਰ ਉਦਾਸੀਆਂ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨਾਨਕ ਝੀਰੇ ਦੇ ਵਿੱਚ ਆਏ ਆ, ਇਸ ਜਗ੍ਹਾ ਨੂੰ ਇੱਥੇ ਦੇ ਲੋਕ ਜਿਹੜੇ ਪਹਾੜਾਂ ਦੇ ਆਸ-ਪਾਸ ਰਹਿੰਦੇ ਸੀਗੇ ਜਾਂ ਪਹਾੜੀ ਇਲਾਕਾ ਸੀਗਾ ਇਹ, ਇਸ ਜਗ੍ਹਾ ਦਾ ਨਾਂ ਹੈਗਾ ਬਿਦਰ, ਔਰ ਬਿਦਰ ਮਹਾਰਾਸ਼ਟਰ ਦੇ ਕਰਨਾਟਕਾ ਦੇ ਵਿੱਚ ਕਰਨਾਟਕਾ ਦੇ ਵਿੱਚ ਪੈਂਦਾ ਇਹ। ਉਹ ਜਦੋਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੂੰ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਪਾਣੀ ਸਾਡੇ ਇਲਾਕੇ ਦਾ ਜਿਹੜਾ ਖਾਰਾ ਪਾਣੀ ਹੈਗਾ ਆ, ਔਰ ਸਾਡੇ ਤੇ ਕਿਰਪਾ ਕਰੋ, ਸਾਨੂੰ ਜਿਹੜੇ ਠੰਡੇ ਮਿੱਠੇ ਜਲਾਂ ਦੀਆਂ ਜਿਹੜੀਆਂ ਇਹ ਸਾਨੂੰ ਦਾਤ ਬਖਸ਼ ਕੇ ਜਾਓ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਜੇ ਪੈਰ ਨੂੰ ਪਹਾੜ ਦੇ ਨਾਲ ਲਾਇਆ ਔਰ ਪਾਣੀ ਦਾ ਚਸ਼ਮਾ ਜਿਹੜਾ ਫੁੱਟਿਆ ਵਿੱਚੋਂ। ਔਰ ਇਹ ਉਹ ਜਗ੍ਹਾ ਹੈ ਜੀ ਜਿੱਥੇ ਪਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਹੈ ਜੀ। ਚਰਨਾਂ ਦੇ ਨਾਲ ਜਿਹੜਾ ਪਾਣੀ ਪਹਾੜ ਦੇ ਵਿੱਚੋਂ ਕੱਢਿਆ ਗਿਆ ਔਰ ਸੰਗਤਾਂ ਇੱਥੇ ਬੌਲੀ ਸਾਹਿਬ ਦੇ ਦਰਸ਼ਨ ਕਰਕੇ ਜਾਂਦੀਆਂ। ਸੋ ਹੋਰ ਵੀ ਇਤਿਹਾਸ ਦੇ ਬਾਰੇ ਜਾਣਕਾਰੀ ਤੁਹਾਨੂੰ ਕਰਦੇ ਹਾਂ ਜ਼ਰੂਰ।
ਸਤਨਾਮ ਵਾਹਿਗੁਰੂ।
ਹਾਂਜੀ ਸੰਗਤ ਜੀ, ਗਾਗਰ ਕੁੰਡ ਦੇ ਉੱਪਰ ਜਿਹੜਾ ਕਿ ਸਾਰੀਆਂ ਸੰਗਤਾਂ ਤਕਰੀਬਨ ਕਰੈਕਟ ਦੋ ਵਜੇ ਜਿਹੜੀ ਗਾਗਰ ਦੀ ਸੇਵਾ ਚੱਲਦੀ ਆ, ਔਰ ਤੁਸੀਂ ਸੰਗਤਾਂ ਦਾ ਹੜ੍ਹ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਆ ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਜਾਪ ਕਰ ਰਹੀ ਹੈ ਵਾਹਿਗੁਰੂ ਜੀ ਦਾ, ਸਤਿਨਾਮ ਵਾਹਿਗੁਰੂ ਜੀ ਦਾ। ਔਰ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ, ਸੰਗਤਾਂ ਇੱਕ ਵਜੇ ਦੀਆਂ ਜਿਹੜਾ ਵੇਟ ਕਰ ਰਹੀਆਂ ਗਾਗਰ ਸਾਹਿਬ ਦਾ। ਔਰ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਹੈਗਾ ਆ ਬਹੁਤ ਹੀ ਵੱਡੇ ਲੈਵਲ ਤੇ। ਸੰਗਤਾਂ ਜਿਹੜੀਆਂ ਤਕਰੀਬਨ ਇੱਕ ਵਜੇ ਤੋਂ ਉੱਠ ਕੇ ਜਿਹੜੀ ਵੇਟ ਕਰ ਰਹੀਆਂ ਬਾਬਾ ਜੀ ਦੀ, ਔਰ ਦੋ ਵਜੇ ਜਿਹੜਾ ਗਾਗਰ ਸਾਹਿਬ ਦੀ ਸੇਵਾ ਚੱਲਦੀ ਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ।
समझाकर बाबा नामदेव जी को भगवान ने देखा कि भगत मेरा सच्चा है, चलकर नंगे पाँव आया है चार सौ किलोमीटर देखने। और मेरे दरबार में धक्का मुक्की मिली, तब इतना बड़ा पत्थर का मंदिर पूर्व दिशा से पश्चिम दिशा घूम गया।
ਹਾਂਜੀ ਸੰਗਤ ਜੀ, ਪਚਵੰਜਾ ਸੌ ਸਾਲ ਪੁਰਾਣਾ ਮੰਦਿਰ ਭਗਤ ਨਾਮਦੇਵ ਜੀ ਨੇ ਜਿਹੜਾ ਉੱਥੋਂ ਦੇ ਮੌਕੇ ਤੇ ਪੰਡਤਾਂ ਨੇ ਜਿਹੜਾ ਨਹੀਂ ਬਹਿਣ ਦਿੱਤਾ ਸੀਗਾ, ਮੌਕੇ ਤੇ ਜਿਹੜੇ ਇੱਥੇ ਸੇਵਾਦਾਰ ਸੀਗਾ ਉਹਨਾਂ ਨੇ ਅੰਦਰ ਨਹੀਂ ਆਉਣ ਦਿੱਤਾ ਸੀਗਾ, ਔਰ ਭਗਤ ਨਾਮਦੇਵ ਜੀ ਇਸ ਮੰਦਿਰ ਦੀ ਬੈਕ ਸਾਈਡ ਤੇ ਜਾ ਕੇ ਬਹਿ ਗਏ। ਇਹਦੇ ਨਾਲ ਦੇ ਮੇਰੇ ਖਿਆਲ ਪੰਜ ਤੋਂ ਸੱਤ ਮੰਦਿਰ ਨੇ ਪੂਰੇ ਇੰਡੀਆ ਦੇ ਵਿੱਚ, ਤੇ ਸੱਤਾਂ ਦਾ ਮੂੰਹ ਜਿਹੜਾ ਚੜ੍ਹਦੇ ਪਾਸੇ ਨੂੰ ਆ। ਉਹ ਇੱਕ ਅਜਿਹਾ ਮੰਦਿਰ ਹੈ ਜਿਹਨਾਂ ਦਾ ਮੂੰਹ ਲਹਿੰਦੇ ਪਾਸੇ ਨੂੰ ਬਣ ਗਿਆ। ਭਗਤ ਨਾਮਦੇਵ ਜੀ ਨੇ ਦੱਸਦੇ ਆ ਕਿ ਆਪਣੀ ਸ਼ਕਤੀ ਨਾਲ ਹੀ ਜਿਹੜਾ ਮੰਦਿਰ ਦਾ ਮੂੰਹ ਪਿਛਲੇ ਪਾਸੇ ਨੂੰ ਭਗਵਾਨ ਨੇ ਘੁਮਾਤਾ ਸੀਗਾ। ਔਰ ਇਹ ਮੰਦਿਰ ਪਾਣੀ ਦੇ ਵਿੱਚ ਅਲੋਪ ਸੀਗਾ, ਸਭ ਤੋਂ ਪਹਿਲਾਂ ਪਾਣੀ ਦੇ ਵਿੱਚੋਂ ਨਿਕਲਿਆ ਸੀ ਇਹ। ਇਹਦੇ ਬਾਹਰ ਜਿਹੜੀ ਆ ਡੂੰਘਾ ਸੀਗਾ, ਇਹ ਪਾਣੀ ਪਾਣੀ ਹੋਇਆ ਪਿਆ ਸੀਗਾ। ਉਸ ਤੋਂ ਬਾਅਦ ਜਿਹੜਾ ਆ ਮੰਦਿਰ ਨਿਕਲਿਆ, ਪ੍ਰਗਟ ਹੋਇਆ ਹੈ। ਹਾਂਜੀ ਸੰਗਤ ਜੀ, ਭਗਤ ਨਾਮਦੇਵ ਜੀ ਦੇ ਜਿਹੜੇ ਤਪ ਸਥਾਨ ਤੇ ਮੰਦਿਰ ਦੇ ਉੱਪਰ ਪਹੁੰਚੇ, ਜਿਹੜਾ ਤੁੰਬਾ ਆ ਉਹ ਵਜਾਉਂਦੇ ਰਹੇ ਉਸ ਸਮੇਂ ਦੇ ਵਿੱਚ। ਔਰ ਇਹ ਇਹਨਾਂ ਦਾ ਤਪ ਸਥਾਨ ਜੇ ਬਹੁਤ ਡਿਵੈਲਪਮੈਂਟ ਅੱਗੇ ਨਾਲੋਂ ਹੋ ਗਈ ਆ। ਅਸੀਂ ਸਨ ਦੋ ਹਜ਼ਾਰ ਗਿਆਰਾਂ ਚ ਆਏ ਸੀ ਪਹਿਲਾਂ, ਹੁਣ ਦੋ ਹਜ਼ਾਰ ਪੱਚੀ ਚ ਆਏ ਆ। ਸੰਗਤਾਂ ਪਹੁੰਚੀਆਂ ਨੇ। ਮੰਦਿਰ ਦਾ ਤੁਸੀਂ ਉੱਪਰ ਦਾ ਦ੍ਰਿਸ਼ ਦੇਖ ਸਕਦੇ ਹੋ।
ਸ਼ਕਲ ਦੇ ਵਿਖਾ।
ਇਹ ਤੁੰਬਾ ਇਹ ਤੁੰਬਾ ਜਿਹੜਾ ਵਾ ਸੰਤਾਂ ਦੇ ਸਮੇਂ ਤੋਂ ਵੱਜਦਾ ਆ ਰਿਹਾ। ਭਗਤ ਨਾਮਦੇਵ ਜੀ ਜਿਹੜੇ ਆ ਇਹ ਤੁੰਬੇ ਨੂੰ ਵਜਾਉਂਦੇ ਰਹੇ ਆ, ਉਹਨਾਂ ਉਹਨਾਂ ਨਾਲ ਕੀਰਤਨ ਕਰਦੇ ਰਹੇ ਉਹ ਭਗਤ ਨਾਮਦੇਵ ਜੀ ਕੀਰਤਨ ਕਰਦੇ ਰਹੇ ਇਹਦੇ ਨਾਲ।
ਚੁੱਪ ਨਾ ਕਰੀ ਯਾਰ।
ਅੱਛਾ, ਇਹਨੂੰ ਐਂ ਵਜਾਉਂਦੇ ਆ।
ਆਹਾ।